ਫਿਰੋਜ਼ਪੁਰ ਦੇ ਪਿੰਡ ਬਸਤੀ ਕਿਸ਼ਨ ਸਿੰਘ ਵਾਲੀ ਵਿੱਚ ਅਕਾਲੀ ਪਾਰਟੀ ਦੇ ਵਰਕਰਾਂ ਵੱਲੋਂ ਪੋਲਿੰਗ ਬੂਥ ਮੁਲਾਜ਼ਮਾਂ ਤੇ ਅਤੇ ਬਕਸੇ ਤੇ ਤੇਜ਼ਾਬ ਪਾਉਣ ਦੀ ਖਬਰ ਹੈ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ ਫਿਰੋਜ਼ਪੁਰ ਤੋਂ ਸਾਡੇ ਪੱਤਰਕਾਰ ਗੁਰਦਰਸ਼ਨ ਆਰਿਫਕੇ ਦੇ ਨਾਲ। ਜੀ ਗੁਰਦਰਸ਼ਨ, ਆਖਰ ਇਹ ਕਿੱਥੋਂ ਦੀ ਘਟਨਾ ਹੈ ਅਤੇ ਕਿੰਨੇ ਕੁ ਵਜੇ ਵਾਪਰੀ ਇਹ ਘਟਨਾ?
ਇੰਦਰਜੀਤ, ਜਿਹੜਾ ਫਿਰੋਜ਼ਪੁਰ ਤੋਂ ਸਤਲੁਜ ਦਰਿਆ ਦੇ ਵਿੱਚ ਇੱਕ ਬਸਤੀ ਕਿਸ਼ਨ ਸਿੰਘ ਵਾਲੀ ਹੈ, ਇੱਥੇ ਜਿਹੜਾ ਇਹ ਜਿਹੜੀ ਸ਼ਾਮ ਜਿਹੜਾ ਹੈ ਤਿੰਨ ਚਾਰ ਵਜੇ ਦੀ ਜਿਹੜੀ ਇਹ ਨਿਊਜ਼ ਹੈ ਕਿ ਉੱਥੇ ਅਕਾਲੀ ਪਾਰਟੀ ਦੇ ਵਰਕਰਾਂ ਨੇ ਜਿਹੜਾ ਪੋਲਿੰਗ ਬੂਥ ਦੇ ਜਿਹੜੇ ਬਕਸੇ ਸੀ ਉਹਨਾਂ ਵਿੱਚ ਕੇਤਲੀ ਦੇ ਵਿੱਚ ਇੱਕ ਤੇਜ਼ਾਬ ਲੈ ਕੇ ਆਏ, ਜਿੱਥੇ ਉਹਨਾਂ ਨੇ ਕਿਹਾ ਕਿ ਅਸੀਂ ਚਾਹ ਲੈ ਕੇ ਜਾਣੀ ਹੈ ਮੁਲਾਜ਼ਮਾਂ ਵਾਸਤੇ। ਚਾਹ ਦੇ ਬਹਾਨੇ ਨਾਲ ਤੇਜ਼ਾਬ ਦੀ ਕੇਤਲੀ ਜਿਹੜੀ ਅੰਦਰ ਗਈ ਅਤੇ ਉਹਨਾਂ ਨੇ ਇਸ ਕੇਤਲੀ ਦੇ ਵਿੱਚ ਜਿਹੜਾ ਤੇਜ਼ਾਬ ਸੀ ਉਹ ਬਕਸੇ ਦੇ ਵਿੱਚ ਪਾ ਦਿੱਤਾ। ਬਕਸੇ ਦੇ ਵਿੱਚ ਤੇਜ਼ਾਬ ਪਾਉਣ ਤੋਂ ਬਾਅਦ ਉਹਨਾਂ ਨੇ ਉਹ ਮੁਲਾਜ਼ਮਾਂ ਦੇ ਉੱਪਰ ਵੀ ਉਹ ਕੇਤਲੀ ਜਿਹੜੀ ਸੀ ਜਾਂ ਉਹ ਡਰੰਮੀ ਜਿਹੜੀ ਸੀ ਤੇਜ਼ਾਬ ਵਾਲੀ, ਜਿਹੜਾ ਉਹ ਭਾਂਡਾ ਸੀਗਾ ਤੇਜ਼ਾਬ ਵਾਲਾ, ਉਹ ਵਰਕਰਾਂ ਜਿਹੜੇ ਮੁਲਾਜ਼ਮ ਉੱਥੇ ਬੈਠੇ ਸੀ ਉਹਨਾਂ ਦੇ ਉੱਪਰ ਸੁੱਟ ਦਿੱਤਾ, ਜਿਸ ਕਰਕੇ ਉਹਨਾਂ ਦੇ ਕਾਫੀ ਜ਼ਿਆਦਾ ਜ਼ਖਮ ਨੇ, ਉਹਨਾਂ ਦੇ ਪੇਟ, ਉਹਨਾਂ ਦੀਆਂ ਲੱਤਾਂ ਜਿਹੜੀਆਂ ਉਹ ਤੇਜ਼ਾਬ ਦੇ ਨਾਲ ਸੜ ਗਈਆਂ। ਮੌਕੇ ਤੇ ਜਿਹੜਾ ਉਹ ਐਸਐਸਪੀ ਫਿਰੋਜ਼ਪੁਰ ਜਿਹੜਾ ਪਹੁੰਚੇ, ਸਾਰੀ ਕਾਰਵਾਈ ਜਿਹੜੀ ਪੁਲਿਸ ਨੇ ਉਹ ਆਪਣੇ ਅੰਦਰ ਲੈ ਲਈ ਹੈ ਤੇ ਪੋਲਿੰਗ ਬੂਥ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ, ਸੀਲ ਕਰ ਦਿੱਤਾ ਗਿਆ ਅਤੇ ਇੱਕ ਐਂਬੂਲੈਂਸ ਰਾਹੀਂ ਜਿਹੜਾ ਹੈ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਹੈ ਉਹ ਇਲਾਜ ਲਈ ਭੇਜਿਆ ਗਿਆ। ਜੀ ਇੰਦਰਜੀਤ।
ਜੀ ਗੁਰਦਰਸ਼ਨ, ਇਸ ਦੌਰਾਨ ਕਿੰਨੇ ਕੁ ਮੁਲਾਜ਼ਮ ਨੇ ਜਿਹੜੇ ਜ਼ਖਮੀ ਹੋਏ ਨੇ?
ਹਾਂ ਇੰਦਰਜੀਤ, ਤੇ ਜਿਹੜੇ ਚਾਰ ਮੁਲਾਜ਼ਮ ਸੀ ਇਸ ਪੋਲਿੰਗ ਬੂਥ ਦੇ ਉੱਪਰ ਜਿਹੜੇ ਜ਼ਖਮੀ ਹੋਏ ਨੇ, ਚਾਰੋਂ ਦੇ ਚਾਰੇ ਜਿਹੜੇ ਉਹ ਜਿਹੜੇ ਮੁਲਾਜ਼ਮ ਸੀਗੇ ਉਹ ਮੈਨ ਸੀਗੇ, ਲੇਡੀਜ਼ ਕੋਈ ਨਹੀਂ ਸੀ ਇਹਨਾਂ ਦੇ ਵਿੱਚ। ਪਰ ਇਹ ਮੁਲਾਜ਼ਮ ਜਿਹੜੇ ਬੁਰੀ ਤਰ੍ਹਾਂ ਜ਼ਖਮੀ ਹੋਏ ਨੇ, ਇਹ ਜਿਹੜੇ ਇਹਨਾਂ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸਹਿਮ ਪਾਇਆ ਗਿਆ ਸੀ, ਜਦੋਂ ਕਿ ਜਿਹੜੇ ਉੱਥੋਂ ਦੇ ਲੋਕਾਂ ਦਾ ਕਹਿਣਾ ਸੀ ਕਿ ਸਾਹਮਣੇ ਖੜੇ ਹੋਏ ਨੇ ਜਿਹੜੇ ਦੋਸ਼ੀ ਜਿਹੜੇ ਨੇ ਉਹ ਪਿੰਡ ਦੇ ਵਿੱਚ ਸਾਹਮਣੇ ਖੜੇ ਹੋਏ ਨੇ, ਪਰ ਐਸਐਸਪੀ ਤੇ ਡੀਐਸਪੀ ਜਾਂ ਹੋਰ ਪੁਲਿਸ, ਭਾਰੀ ਪੁਲਿਸ ਫੋਰਸ ਜਿਹੜੀ ਉੱਥੇ ਮੌਜੂਦ ਸੀ, ਉਹਨਾਂ ਦੀ ਹਾਜ਼ਰੀ ਤੇ ਹੁੰਦਿਆਂ ਹੋਇਆਂ ਵੀ ਜਿਹੜੇ ਦੋਸ਼ੀ ਸੀਗੇ ਉਹ ਬਿਲਕੁਲ ਪੋਲਿੰਗ ਬੂਥ ਦੇ ਸਾਹਮਣੇ ਖੜੇ ਹੁੰਦੇ ਹੋਏ ਸੀਗੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਜਿਹੜਾ ਫੜਿਆ ਨਹੀਂ ਸੀ ਜਾ ਰਿਹਾ। ਜਿਹੜੀ ਇਹ ਉਹਨਾਂ ਲੋਕਾਂ ਦੀ ਵਰਡਿੰਗ ਸੀ ਕਿ ਉਹ ਜਿਹੜੇ ਮੁਲਾਜ਼ਮ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਤੇਜ਼ਾਬ ਪਾਇਆ ਇਹਨਾਂ ਦੇ ਪੋਲਿੰਗ ਬੂਥ ਦੇ ਉੱਪਰ ਮੁਲਾਜ਼ਮਾਂ ਦੇ ਉੱਪਰ, ਉਹ ਸਾਹਮਣੇ ਖੜੇ ਹੋਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਉਹਨਾਂ ਤੇ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਜੀ
ਜੀ ਗੁਰਦਰਸ਼ਨ, ਇਸ ਵੇਲੇ ਹੁਣ ਜ਼ਖਮੀਆਂ ਦੀ ਹਾਲਤ ਕਿਹੋ ਜਿਹੀ ਹੈ?
ਹਾਂ ਇੰਦਰਜੀਤ, ਜ਼ਖਮੀਆਂ ਨੂੰ ਜਿਹੜਾ ਤੁਹਾਨੂੰ ਦੱਸਿਆ ਕਿ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਉਹ ਦਾਖਲ ਕਰਵਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨਾਂ ਦੀ ਹਾਲਤ ਜਿਹੜੀ ਆ ਉਹ ਹੁਣ ਹਾਲਤ ਦੇ ਵਿੱਚ ਸੁਧਾਰ ਆ। ਬਾਕੀ ਉਹਨਾਂ ਨੂੰ ਜ਼ਖਮੀ ਜਿਹੜੇ ਆ ਉਹ ਬਹੁਤ ਜ਼ਿਆਦਾ ਤੇਜ਼ਾਬ ਦੇ ਨਾਲ ਹੋਏ ਨੇ, ਉਹਨਾਂ ਦੇ ਜਿਹੜੇ ਪੇਟ ਦੇ ਉੱਪਰ, ਲੱਤਾਂ ਦੇ ਉੱਪਰ ਅਤੇ ਉਹਨਾਂ ਦੇ ਜਿਹੜੇ ਕੱਪੜੇ ਸੀ ਉਹ ਵੀ ਸੜ ਗਏ ਤੇਜ਼ਾਬ ਦੇ ਨਾਲ ਬਹੁਤ ਜ਼ਿਆਦਾ। ਫਸਟ ਏਡ ਉਹਨਾਂ ਨੂੰ ਮੌਕੇ ਤੇ ਦਿੱਤੀ ਗਈ ਸੀਗੀ, ਜਿਸ ਕਾਰਨ ਉਹਨਾਂ ਦਾ ਬਚਾਅ ਹੋ ਗਿਆ। ਹੁਣ ਜਿਹੜਾ ਉਹਨਾਂ ਦਾ ਇਲਾਜ ਜਿਹੜਾ ਉਹ ਸਿਵਲ ਹਸਪਤਾਲ ਫਿਰੋਜ਼ਪੁਰ 'ਚ ਚੱਲ ਰਿਹਾ। ਜੀ
ਜੀ ਗੁਰਦਰਸ਼ਨ, ਤੁਹਾਡਾ ਇਸ ਪੂਰੇ ਮਾਮਲੇ ਤੇ ਜਾਣਕਾਰੀ ਲਈ ਧੰਨਵਾਦ। ਪੰਚਾਇਤੀ ਚੋਣਾਂ ਦੌਰਾਨ ਜਿੱਥੇ ਝੜਪ ਦੀਆਂ ਖਬਰਾਂ ਆ ਰਹੀਆਂ ਸਨ, ਉੱਥੇ ਹੀ ਇੱਕ ਅਜਿਹੀ ਖਬਰ ਹਾਦਸਾ ਸਾਹਮਣੇ ਆਇਆ ਜਿਸ ਦੇ ਵਿੱਚ ਤੇਜ਼ਾਬ ਤੱਕ ਸੁੱਟ ਦਿੱਤਾ ਗਿਆ ਉਹਨਾਂ ਤੇ, ਉਹ ਵੀ ਅਕਾਲੀ ਪਾਰਟੀ ਦੇ ਵਰਕਰਾਂ ਵੱਲੋਂ ਬੂਥ ਦੇ ਮੁਲਾਜ਼ਮਾਂ ਤੇ ਤੇਜ਼ਾਬ ਸੁੱਟ ਦਿੱਤਾ ਗਿਆ, ਜਿਸ ਕਾਰਨ ਚਾਰ ਮੁਲਾਜ਼ਮ ਜ਼ਖਮੀ ਹੋ ਗਏ ਨੇ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।